ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਇੱਕ ਬਹੁਤ ਅਹਿਮ ਮੁੱਦੇ ਦੇ ਉੱਪਰ ਕਰਨੀ ਹੈ, ਕਿਉਂਕਿ ਝੋਨੇ ਦਾ ਸੀਜ਼ਨ ਆ ਵੀਰੇ ਜਿਹੜਾ ਆਉਣ ਵਾਲਾ ਹੈ, ਕੋਈ ਦੋ ਰਾਏ ਨਹੀਂ ਹੈਗੀ ਇਹਦੇ ਵਿੱਚ। ਤੇ ਆਪਣੇ ਵੀਰ ਪ੍ਰਗਟ ਨੇ ਕ੍ਰੌਪਸ ਇਨਫੋਰਮੇਸ਼ਨ ਵਾਲਿਆਂ ਨੇ ਜਿਹੜੀ ਚਿੱਠੀ ਸੀਗੀ ਮੁੱਖ ਮੰਤਰੀ ਸਾਹਿਬ ਨੂੰ ਤੇ ਬਾਕੀ ਯੂਨੀਵਰਸਿਟੀ ਨੂੰ ਲਿਖੀ ਸੀਗੀ ਵੀ ਕਿਸਾਨਾਂ ਨੂੰ ਜਿਹੜਾ ਝੋਨੇ ਦੀ ਕਿਸਮ ਲਾਉਣ ਸੰਬੰਧੀ ਜਿਹੜਾ ਦੱਸਿਆ ਜਾਵੇ ਵੀ ਕਿਹੜੀ ਕਿਸਮ ਕਿਸਾਨ ਵੀਰ ਝੋਨੇ ਦੀ ਲਾਉਣ, ਵੀ ਤਾਂ ਜੋ ਅੱਗੇ ਜਾ ਕੇ ਮੰਡੀਆਂ ਦੇ ਵਿੱਚ ਖੱਜਲ ਖੁਆਰੀ ਹੋਣ ਤੋਂ ਜਿਹੜਾ ਕਿਸਾਨ ਆ ਉਹ ਬਚ ਸਕੇ। ਤੇ ਬਹੁਤ ਵਧੀਆ ਵੀਰ ਨੇ ਉਪਰਾਲਾ ਕੀਤਾ ਇਹ, ਕਿਉਂਕਿ ਉੱਭਰ ਕੇ ਗੱਲ ਕਰਨੀ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਜਿੱਦਾਂ ਉਹਨਾਂ ਨੇ ਫੈਸਲਾ ਲਿਆ ਇਹ ਗੱਲ ਕਰਨ ਦਾ। ਤੇ ਕਿਸਾਨ ਵੀਰੋ, ਮੈਂ ਵੀ ਅੱਜ ਤੁਹਾਡੇ ਨਾਲ ਇਹੀ ਗੱਲ ਕਰਨੀ ਹੈ ਵੀ ਦੇਖੋ, ਮੌਕੇ ਤੇ ਜਾ ਕੇ ਪਛਤਾਉਣ ਦੇ ਨਾਲੋਂ, ਜਿੱਦਾਂ ਆਪਣੇ ਪਿਛਲੀ ਵਾਰ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਸੀਗਾ ਵੀ ਤੁਸੀਂ PR ਇੱਕ ਸੌ ਛੱਬੀ ਲਾਓ, ਅਸੀਂ ਦਾਣਾ ਦਾਣਾ ਚੱਕ ਲਾਂਗੇ। ਮੌਕੇ ਤੇ ਜਾ ਕੇ ਪਤਾ ਨਹੀਂ ਕਿੱਧਰ ਮੁੱਖ ਮੰਤਰੀ ਸਾਹਿਬ ਲੰਘ ਗਏ, ਬਾਕੀ ਹੋਰ ਕਿਸੇ ਵੀ ਲੀਡਰਾਂ ਨੇ ਕੋਈ ਸਾਰ ਨਹੀਂ ਲਈ, ਕਿਸਾਨ ਆ ਜਿਹੜਾ ਖੱਜਲ ਖੁਆਰੀ ਦਾ ਸ਼ਿਕਾਰ ਆ ਜਿਹੜਾ ਹੋ ਗਿਆ। ਤੇ ਉਹੀ ਗੱਲ ਇਸ ਸਾਲ ਦੁਹਰਾਉਣ ਤੋਂ ਪਹਿਲਾਂ ਹੀ ਜਿਹੜੇ ਆਪਣੇ ਵੀਰ ਨੇ ਚਿੱਠੀ ਲਿਖੀ ਆ, ਬਾਕੀ ਕਿਸਾਨਾਂ ਦੇ ਮਨਾਂ ਦੇ ਵਿੱਚ ਵੀ ਇਹ ਸਵਾਲ ਹੈ ਵੀ ਆਪਣੇ ਆਖਰ ਅਸੀਂ ਲਾਈਏ ਤਾਂ ਝੋਨਾ ਕਿਹੜਾ ਲਾਈਏ। ਦੇਖੋ, ਕੁਛ ਹੱਦ ਤੱਕ ਕਿਸਾਨ ਵੀਰ ਨੇ ਜਿਹੜੇ ਪਹਿਲ ਕਦਮੀ ਪਾਣੀ ਬਚਾਉਣ ਦੀ ਕਰਦੇ ਨੇ, ਖਰਚਾ ਘਟਾਉਣ ਦੀ ਕਰਦੇ ਨੇ ਵੀਰੇ, ਸਾਰਾ ਕੁਝ ਸੋਚ ਕੇ ਉਹ ਚੱਲਦੇ ਨੇ, ਗੱਲਾਂ ਹੀ ਬਿਲਕੁਲ ਜਾਇਜ਼ ਨੇ। ਉਹਦੇ ਲਈ ਕਿਸਾਨ ਵੀਰਾਂ ਕੋਲ ਸਿਰਫ ਦੋ ਆਪਸ਼ਨਾਂ ਨੇਗੀਆਂ, ਜਾਂ ਤਾਂ PR ਇੱਕ ਸੌ ਛੱਬੀ ਜਾਂ ਹਾਈਬ੍ਰਿਡ, ਸੌਰੀ ਤਿੰਨ ਆਪਸ਼ਨਾਂ, ਜਾਂ ਬਾਸਮਤੀ। ਦੇਖੋ ਵੀਰੇ, ਬਾਸਮਤੀ ਆ ਜਿਹੜੀ ਇਹ ਸੱਟਾ ਹੈ, ਜੇਕਰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਭਾਅ ਚੰਗਾ ਮਿਲ ਜੇ, ਚੰਗੇ ਮਤਲਬ ਕਿ ਦੇਸ਼ਾਂ ਦੇ ਵਿੱਚ ਐਕਸਪੋਰਟ ਕੀਤੀ ਜਾਵੇ ਤਾਂ ਤਾਂ ਵੀਰੇ ਦੇਖੋ ਇਹ ਰੰਗ ਵੀ ਦਿੰਦੀ ਆ ਬੰਦੇ ਨੂੰ। ਤੇ ਜੇਕਰ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਇਹਦਾ ਭਾਅ ਨਾ ਉੱਠੇ ਜਾਂ ਇਹ ਨਾ ਵਿਕੇ ਜਾਂ ਬਾਹਰ ਨਾ ਐਕਸਪੋਰਟ ਹੋਵੇ, ਫੇਰ ਵੀਰੇ ਚੰਗੀ ਘਸਾਈ ਵੀ ਕਰ ਦਿੰਦੇ ਆ, ਜਿਸ ਜਿਸ ਤਰ੍ਹਾਂ ਇਸ ਸਾਲ ਹੋਇਆ।
ਜਿਹੜੀਆਂ ਤਿੰਨੇ ਆਪਸ਼ਨਾਂ ਨੇ, ਤਿੰਨਾਂ ਨੂੰ ਜਿਹੜਾ ਮੰਡੀ ਦੇ ਵਿੱਚ ਨਕਾਰਿਆ ਜਾ ਰਿਹਾ। ਚਲੋ ਬਾਸਮਤੀ ਦੀ ਖਰੀਦ ਹੋ ਜੂਗੀ, ਘਾਟੇ ਨਾਲ ਹੋ ਜੂਗੀ, ਪਰ ਜਿਹੜੀਆਂ ਦੂਜੀਆਂ ਦੋ ਆਪਸ਼ਨਾਂ ਨੇ, ਹਾਈਬ੍ਰਿਡ ਤੇ ਪੀ ਆਰ ਇੱਕ ਸੌ ਛੱਬੀ, ਇਹਨਾਂ ਨੂੰ ਜਿਹੜਾ ਨਕਾਰਿਆ ਜਾ ਰਿਹਾ। ਤੇ ਹੁਣ ਕਿਸਾਨ ਵੀਰਾਂ ਦੇ ਮਨਾਂ ਦੇ ਵਿੱਚ ਇਹੀ ਸਵਾਲ ਹੈ, ਕਿਉਂਕਿ ਝੋਨੇ ਦਾ ਸੀਜ਼ਨ ਆਉਣ ਦੇ ਵਿੱਚ ਥੋੜਾ ਸਮਾਂ ਰਹਿ ਗਿਆ ਤੇ ਸਰਕਾਰ ਨੇ ਹਜੇ ਤੱਕ ਕੋਈ ਸਰਕਾਰ ਜਾਂ ਸੈਲਰ ਮਾਲਕਾਂ ਨੇ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਬਿਆਨ ਆ ਉਹ ਨਹੀਂ ਦਿੱਤਾ ਹੈਗਾ ਅਜੇ ਤੱਕ ਵੀ ਕਿਹੜਾ ਝੋਨਾ ਕਿਸਾਨ ਵੀਰ ਨੇ ਜਿਹੜੇ ਪਹਿਲ ਦੇ ਆਧਾਰ ਤੇ ਲਾਉਣ, ਕਿਉਂਕਿ ਦੇਖੋ ਕਿਸਾਨਾਂ ਨੇ ਸੀਡ ਦਾ ਵੀ ਪ੍ਰਬੰਧਨ ਕਰਨਾ ਹੁੰਦਾ ਤੇ ਉਹਨਾਂ ਨੇ ਜਿਹੜੀਆਂ ਆਉਣ ਵਾਲੀ ਫਸਲ ਆ, ਜਿੱਦਾਂ ਕੋਈ ਆਲੂ ਲਾਉਣੇ ਨੇ, ਕਣਕ ਬੀਜਣੀ ਆ, ਸਰੋਂ ਬੀਜਣੀ ਆ, ਉਹਦੇ ਹਿਸਾਬ ਦੇ ਨਾਲ ਵੀ ਉਹਨਾਂ ਨੇ ਬਿਜਾਈ ਕਰਨੀ ਹੁੰਦੀ ਹੈ ਝੋਨੇ ਦੀ। ਤੇ ਉਸ ਲਈ ਕਿਸਾਨ ਵੀਰਾਂ ਨੇ ਜਿਹੜੀ ਉਹਨਾਂ ਦੇ ਮਨਾਂ ਦੇ ਵਿੱਚ ਸਵਾਲ ਸੀਗਾ, ਉਹ ਵੀਰ ਨੇ ਚਿੱਠੀ ਭੇਜੀ ਤੇ ਯੂਨੀਵਰਸਿਟੀ ਦਾ ਉਹਦੇ ਲਈ ਇੱਕ ਜਿਹੜਾ ਮੰਨ ਕੇ ਚਲੋ ਜਵਾਬ ਉਹ ਪਹੁੰਚਿਆ ਤੇ ਉਹ ਜਵਾਬ ਸੁਣ ਕੇ ਖੁਸ਼ੀ ਵੀ ਹੋਈ ਹੈ ਵੀ ਉਹ ਕਿਸਾਨ ਪੱਖੀ ਜਵਾਬ ਸੀਗਾ, ਜਿਹਦੇ ਵਿੱਚ ਕਿ ਪੀ ਆਰ ਕਿਸਮਾਂ ਨੇਗੀਆਂ ਜਿੰਨੀਆਂ ਵੀ, ਪੀ ਆਰ ਇੱਕ ਸੌ ਤੇਰਾਂ, ਚੌਦਾਂ, ਪੀ ਆਰ ਇੱਕ ਸੌ ਅਠਾਰਾਂ, ਇੱਕੀ, ਬਾਈ, ਛੱਬੀ, ਅਠਾਈ, ਉਨੱਤੀ, ਤੀਹ, ਇੱਕ ਸੌ ਬੱਤੀ, ਇੱਕ ਸੌ ਇਕੱਤੀ, ਇਹ ਕਿਸਮਾਂ ਨੇ ਜਿਹੜੀਆਂ ਸਾਰੀਆਂ ਹੀ ਉਹਨਾਂ ਨੇ ਲਾਉਣ ਲਈ ਰਿਕਮੈਂਡ ਕੀਤੀਆਂ ਹੋਈਆਂ ਨੇ। ਇਹਨਾਂ ਦੇ ਵਿੱਚੋਂ ਜਿਹੜੀਆਂ ਕਿਸਮਾਂ ਲੰਬੇ ਸਮੇਂ ਦੀਆਂ ਕਿਸਮਾਂ ਨੇ, ਕਿਸਾਨ ਵੀਰਾਂ ਨੂੰ ਹੁਣ ਦੁਚਿੱਤੀ ਦੇ ਵਿੱਚੋਂ ਇਹ ਪੈ ਗਏ ਵੀ ਜੇ ਇੱਕ ਸੌ ਛੱਬੀ ਨਹੀਂ ਵਿਕਦੀ ਆਪਾਂ ਹੋਰ ਲਾ ਲਾਂਗੇ। ਹੋਰ ਲਾਉਣ ਦਾ ਕਾਰਨ ਕੀ ਆ? ਝੋਨੇ ਦੀ ਡੇਟ ਵੀ ਜੇ ਹੁਣ ਡੇਟ ਲੇਟ ਮਿਲੀ ਆਪਾਂ ਨੂੰ, ਵੀਹ ਤਰੀਕ ਤੋਂ ਬਾਅਦ, ਪੱਚੀ ਤੋਂ ਬਾਅਦ ਮਿਲੀ, ਫੇਰ ਤਾਂ ਅੱਗੇ ਜਾ ਕੇ ਕਣਕ ਦਾ ਸੀਜ਼ਨ ਹੈ ਸਾਰਾ, ਉਹ ਜਾ ਕੇ ਮੰਨ ਕੇ ਚਲੋ ਆਪਣਾ ਉਹ ਸਾਰਾ ਕੰਮੇ ਡਾਮਾਡੋਲ ਹੋ ਜਾਂਦਾ। ਇਹਦੇ ਲਈ ਕਿਸਾਨ ਵੀਰਾਂ ਕੋਲ ਇੱਕੇ ਆਪਸ਼ਨ ਬਚਦੀ ਆ ਵੀ ਜਾਂ ਤਾਂ ਉਹ ਇੱਕ ਸੌ ਛੱਬੀ ਲਾਉਣ ਜਿੱਦਾਂ ਜੁਲਾਈ ਦੇ ਪਹਿਲੇ ਹਫ਼ਤੇ, ਤੇ ਜਾਂ ਫਿਰ ਉਹ ਜਿੱਦਾਂ ਇੱਕ ਸੌ ਇਕੱਤੀ ਲਾ ਸਕਦੇ ਨੇ। ਖੈਰ ਵੀਰੇ, ਜਿਹੜੀ ਪੀ ਆਰ ਇੱਕ ਸੌ ਛੱਬੀ ਕਿਸਮਾਂ ਝਾੜ ਦੇ ਵਿੱਚ ਵੀ ਦੇਖੋ ਇਹ ਪੂਰੀ ਇੱਕ ਨੰਬਰ ਹੈ, ਮੋਇਸਚਰ ਵੀ ਇਹਦਾ ਸਹੀ ਆਉਂਦਾ ਜੇ ਆਪਾਂ ਇਹਨੂੰ ਸਹੀ ਟਾਈਮ ਤੇ ਲਾ ਕੇ, ਸਹੀ ਟਾਈਮ ਤੇ ਪਾਣੀ ਬੰਦ ਕਰਕੇ, ਸਹੀ ਟਾਈਮ ਤੇ ਕਟਾਈ ਕਰੀਏ, ਇਹਦਾ ਮੋਇਸਚਰ ਆਉਂਦਾ ਹੈ। ਤੇ ਬਾਕੀ ਪਰਾਲੀ ਸਾਂਭਣ ਦੇ ਵਿੱਚ ਆ ਜਿਹੜਾ ਇਹ ਆਪਣਾ ਇਹ ਸੀਡ ਹੈ, ਬਹੁਤ ਜ਼ਿਆਦਾ ਭੂਮਿਕਾ ਨਿਭਾਉਂਦਾ ਵੀ ਪਰਾਲੀ ਇਹਦੀ ਬਹੁਤ ਘੱਟ ਹੈ ਤੇ ਵਧੀਆ ਪਰਾਲੀ ਇਹਦੀ ਸਾਂਭੀ ਜਾ ਸਕਦੀ ਹੈ। ਹਰ ਇੱਕ ਕਿਸਾਨ ਇਹਦੀ ਪਰਾਲੀ ਦਾ ਹੱਲ ਆ ਜਿਹੜਾ ਕਰ ਸਕਦਾ। ਤੇ ਹੁਣ ਯੂਨੀਵਰਸਿਟੀ ਨੇ ਜਵਾਬ ਦੇਤਾ ਆਪਾਂ ਨੂੰ ਵੀ ਭਾਈ ਲਾ ਸਕਦੇ ਹੋ ਤੁਸੀਂ। ਤੇ ਦੇਖੋ ਹੁਣ ਕਿਸਾਨਾਂ ਨੇ ਸੀਡ ਖਰੀਦਣਾ, ਸੀਡ ਖਰੀਦਣ ਲਈ ਉਹਨਾਂ ਨੂੰ ਸਮਾਂ ਵੀ ਚਾਹੀਦਾ ਤੇ ਸੀਡ ਵੀ ਅਵੇਲੇਬਲ ਚਾਹੀਦਾ। ਤੇ ਹੁਣ ਜਿਹੜੀਆਂ ਮੰਨ ਕੇ ਚਲੋ ਆਪਾਂ ਅਦਾਰੇ ਕਹਿ ਦਈਏ ਸੀਡ ਵੇਚਣ ਵਾਲੇ ਨੇ, ਉਹਨਾਂ ਕੋਲ ਜੇਕਰ ਸੀਡ ਹੋਊਗਾ ਵੀ ਤਾਂ ਉਹ ਸੀਡ ਉਹਨਾਂ ਨੇ ਮੰਨ ਕੇ ਚਲੋ ਵੇਚਣਾ ਵੀ ਹੈ ਤਾਂ ਬਲੈਕ ਹੋਊਗੀ ਜੇ ਲੱਗੀ। ਤਾਂ ਕਰਕੇ ਕਿਸਾਨ ਵੀਰਾਂ ਦੇ ਮਨਾਂ ਦੇ ਵਿੱਚ ਇਹੀ ਸਵਾਲ ਖੜਕ ਰਿਹਾ ਵੀ ਕਿਤੇ ਸਾਡੇ ਨਾਲ ਸੀਡ ਦੇ ਵਿੱਚ ਨਾ ਠੱਗੀ ਵੱਜ ਜੇ, ਵੀ ਸਰਕਾਰ ਜਲਦ ਤੋਂ ਜਲਦ ਤੇ ਸੈਲਰ ਮਾਲਕ ਜਲਦ ਤੋਂ ਜਲਦ ਜਿਹੜਾ ਇਹ ਫੈਸਲਾ ਦੇਣ ਵੀ ਤਾਂ ਜੋ ਜਿਹੜੇ ਆਉਣ ਵਾਲੇ ਮੇਲੇ ਨੇ ਆਪਣੇ ਹੁਣ ਲੱਗਣਗੇ ਯੂਨੀਵਰਸਿਟੀ ਦੇ ਇੱਕ ਦੋ ਦਿਨਾਂ ਦੇ ਵਿੱਚ ਸਟਾਰਟਿੰਗ ਹੈ, ਵੀ ਇਹਨਾਂ ਦੇ ਵਿੱਚ ਉਹ ਸੀਡ ਵੀ ਖਰੀਦ ਸਕਣ, ਚੰਗੀਆਂ ਫਰਮਾਂ ਤੋਂ ਸੀਡ ਲੈ ਸਕਣ ਤੇ ਕੁਆਲਿਟੀ ਦਾ ਸੀਡ ਲੈ ਸਕਣ ਤੇ ਸਹੀ ਝੋਨੇ ਦਾ ਸੀਡ ਲੈ ਸਕਣ। ਚਲੋ ਵੀਰੇ, ਹਾਈਬ੍ਰਿਡ ਆਪਾਂ ਮੰਨਿਆ ਵੀ ਹਾਂ ਹਾਈਬ੍ਰਿਡ ਦੇ ਵਿੱਚ ਭਾਈ ਦਿੱਕਤ ਆਉਂਦੀ ਹੈ, ਕੋਈ ਚੌਲ ਦਾ ਕੋਈ ਦਿੱਕਤ, ਪਰ ਜਿਹੜੀ ਪੀ ਆਰ ਏ ਕਿਸਮਾਂ ਨੇ ਵੀਰੇ, ਇਹਨਾਂ 'ਚ ਕੋਈ ਐਡੀ ਖਾਸ ਸਮੱਸਿਆ ਨਹੀਂ ਹੁੰਦੀ। ਦੇਖੋ, ਇਹ ਸਮਝ ਹੀ ਨਹੀਂ ਆ ਰਿਹਾ ਵੀ ਇਹ ਰੌਲਾ ਹੈ ਕਿਸ ਚੀਜ਼ ਦਾ, ਕੀ ਗੱਲਬਾਤ ਹੈ। ਤੇ ਮੈਂ ਕਿਸਾਨ ਵੀਰੋ ਹੁਣ ਇਹੀ ਬੇਨਤੀ ਕਰਦਾ, ਜੇਕਰ ਪੰਜਾਬ ਸਰਕਾਰ ਦਾ ਵੀ ਕੋਈ ਨੁਮਾਇੰਦਾ ਦੇਖੇ, ਵੀ ਜਲਦ ਤੋਂ ਜਲਦ ਕਿਸਾਨਾਂ ਨੂੰ ਇਹਦੇ ਬਾਰੇ ਫੈਸਲਾ ਜਿਹੜਾ ਦਿੱਤਾ ਜਾਵੇ, ਜਵਾਬ ਦਿੱਤਾ ਜਾਵੇ ਵੀ ਕਿਸਾਨ ਵੀਰ ਅੱਗੇ ਕਿਹੜਾ ਝੋਨਾ ਲਾਉਣ। ਬਹੁਤ ਵੱਡੀ ਦੁਚਿੱਤੀ ਦੇ ਵਿੱਚ ਕਿਸਾਨ ਵੀਰ ਫਸੇ ਹੋਏ ਨੇ। ਖੈਰ, ਯੂਨੀਵਰਸਿਟੀ ਨੇ ਆਪਣਾ ਪੱਖ ਸਹੀ ਰੱਖਤਾ ਤੇ ਹੁਣ ਗੱਲ ਆਉਂਦੀ ਹੈ ਸਰਕਾਰ ਦੀ ਵੀ ਸਰਕਾਰ ਆਪਦਾ ਪੱਖ ਰੱਖੇ, ਸੈਲਰ ਮਾਲਕਾਂ ਨਾਲ ਮੀਟਿੰਗਾਂ ਕਰੇ ਵੀ ਕੀ ਦਿੱਕਤ ਹੈ, ਕੀ ਗੱਲਬਾਤ ਹੈ, ਸਹੀ ਉਹਨਾਂ ਨੂੰ ਜਿਹੜਾ ਕਿਸਾਨਾਂ ਨੂੰ ਰਾਹ ਦਿਖਾਇਆ ਜਾਵੇ, ਤਾਂ ਜੋ ਅੱਗੇ ਜਾ ਕੇ ਕਿਸਾਨ ਵੀਰਾਂ ਦੇ ਜਿਹੜਾ ਸਮੱਸਿਆ ਉਹਨਾਂ ਲਈ ਨਾ ਬਣੇ ਝੋਨਾ। ਤੇ ਬਾਕੀ ਕਿਸਾਨ ਵੀਰੋ, ਆਪਾਂ ਤਾਂ ਪੀ ਆਰ ਇੱਕ ਸੌ ਛੱਬੀ ਲਾਵਾਂਗੇ, ਕਿਉਂਕਿ ਇਹ ਤੋਂ ਬਿਨਾਂ ਵੀਰੇ ਕੋਈ ਕਿਸਾਨ ਪੱਖੀ ਕਿਸਮ ਨਹੀਂ ਰਹੀ। ਲੰਬੇ ਸਮੇਂ ਦੀਆਂ ਜਿਹੜੀਆਂ ਕਿਸਮਾਂ ਨੇ, ਹੁਣ ਪੀ ਆਰ ਇੱਕ ਸੌ ਇਕੱਤੀ ਵੀ ਕਾਫੀ ਟਾਈਮ ਲੈ ਜਾਂਦੀ ਆ। ਜਿਹੜੇ ਕਿਸਾਨਾਂ ਨੇ ਆਲੂਆਂ ਦਾ ਕੰਮ ਕਰਨਾ ਜਾਂ ਵੀਰੇ ਰੌਣੀ ਕਰਕੇ ਕਣਕਾਂ ਬੀਜਣੀਆਂ ਨੇਗੀਆਂ, ਉਹਨਾਂ ਨੂੰ ਪੀ ਆਰ ਇੱਕ ਸੌ ਛੱਬੀ ਬੈਸਟ ਆਪਸ਼ਨ ਆ ਉਹਨਾਂ ਲਈ, ਉਹ ਲਾ ਸਕਦੇ ਨੇ। ਆਪਾਂ ਵੀ ਲਾਵਾਂਗੇ। ਮੇਰਾ ਤਾਂ ਜਿੱਥੇ ਤੱਕ ਇਰਾਦਾ, ਮੈਂ ਸਾਰੀ ਪੀ ਆਰ ਇੱਕ ਸੌ ਛੱਬੀ ਹੀ ਲਾਉਂਗਾ, ਵੀ ਜੋ ਘਾਟੇ ਨਾਲ ਵੇਚ ਲਾਂਗੇ, ਕਾਟ ਲਵਾ ਲਾਂਗੇ, ਪਰ ਝਾੜ ਵੀ ਪਰ ਪੂਰਾ ਮਿਲ ਜੂ ਆਪਾਂ ਨੂੰ ਤੇ ਖਰਚਾ ਵੀ ਵੀਰੇ ਓਨਾ ਕਿਤੇ ਤੇ ਘੱਟ ਆਊਗਾ। ਆਪਣਾ ਜਿੱਥੇ ਤੱਕ ਤਜਰਬਾ, ਮੈਂ ਇਹਦੇ ਹੱਕ 'ਚ ਆ ਪੂਰਾ ਪੀ ਆਰ ਇੱਕ ਸੌ ਛੱਬੀ ਦੇ। ਬਾਕੀ ਕਿਸਾਨ ਵੀਰੋ, ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਓ ਵੀ ਪੀ ਆਰ ਇੱਕ ਸੌ ਛੱਬੀ ਝੋਨਾ ਲਾਵੋਗੇ ਵੀ ਕਿਹੜੀ, ਕਿੱਦਾਂ ਤੁਹਾਡੀ ਜਿਹੜੀ ਸੋਚ ਹੈ, ਕੀ ਤੁਹਾਨੂੰ ਲੱਗਦਾ ਵੀ ਸਰਕਾਰ ਇਹਦੇ ਬਾਰੇ ਫੈਸਲਾ ਦਊਗੀ ਜਲਦ ਤੋਂ ਜਲਦ ਜਾਂ ਨਹੀਂ। ਇਸੇ ਤਰ੍ਹਾਂ ਕਿਸਾਨ ਵੀਰੋ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।